God gave us Sidhu, Sidhu gave us music, that music gave us inspiration.
मैं हमेशा जब लाइवों पे चढ़ता हूँ ना, तो सारे sidhu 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 sidhu.
ਅੱਜਕੱਲ ਸੋਸ਼ਲ ਮੀਡੀਆ ਤੇ bohemia ਭਾਜੀ ਦੀ ਇਹ ਲਾਈਵ ਬਹੁਤ ਜ਼ਿਆਦਾ ਚੱਲ ਰਹੀ ਹੈ, ਜਿਹਦੇ ਵਿੱਚ ਉਹ ਸਿੱਧੂ ਮੂਸੇਵਾਲਾ ਬਾਈ ਤੇ karan aujla ਦੀ ਗੱਲ ਕਰ ਰਹੇ ਨੇ ਤੇ ਉਹ ਇਹ ਦੱਸ ਰਹੇ ਨੇ ਕਿ ਇਹਨਾਂ ਦੋਨਾਂ ਦੇ ਕੀ ਰਿਐਕਸ਼ਨ ਹੁੰਦੇ ਸੀ ਜਦੋਂ ਇਹਨਾਂ ਦੀ ਇੱਕ ਦੂਜੇ ਨਾਲ controversy ਦੇ ਬਾਰੇ ਗੱਲ ਕਰਦੇ ਸੀ ਅਸੀਂ।
जब मैं sidhu के साथ हैंग आउट करता था, उसी टाइम पे मैंने karan के साथ भी गाना किया।
ਤੇ bohemia ਭਾਜੀ ਨੇ ਇਹ ਵੀ ਕਿਹਾ ਕਿ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ ਕਿ ਤੁਸੀਂ ਇਹ ਵਾਲੀ beef ਖਤਮ ਕਰੋ ਤੇ ਲੜਾਈ ਝਗੜੇ ਦੇ ਵਿੱਚ ਕੁਝ ਨਹੀਂ ਰੱਖਿਆ।
sidhu को मैं लेक्चर भी देता था कि यार ਛੱਡੋ, you got the future like.
ਤੇ ਨਾਲ ਹੀ bohemia ਭਾਜੀ ਨੇ ਸਿੱਧੂ ਮੂਸੇਵਾਲਾ ਬਾਈ ਦੇ ਅਫੀਸ਼ੀਅਲ page ਹੈਂਡਲ ਕਰਨ ਵਾਲੀ ਮੈਨੇਜਮੈਂਟ ਟੀਮ ਦੇ ਲਈ ਵੀ ਬਹੁਤ ਸਾਰੀਆਂ ਗੱਲਾਂ ਬੋਲੀਆਂ ਨੇ।
अगर आज वो मेरा छोटा भाई जिंदा होता, अगर उसके page के ऊपर मेरा एल्बम चल रहा होता।
ਜੇਕਰ ਅੱਜ sidhu ਬਾਈ ਜਿਉਂਦੇ ਹੁੰਦੇ ਤਾਂ bohemia ਦੀ ਜਿਹੜੀ ਨਵੀਂ ਐਲਬਮ ਹੈ ਉਹ sidhu ਬਾਈ ਦੀ ਸਟੋਰੀਜ਼ ਦੇ ਉੱਤੇ ਚੱਲ ਰਹੀ ਹੁੰਦੀ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਤੁਸੀਂ sidhu ਬਾਈ ਦੀ ਇਹ ਵਾਲੀ ਲਾਈਵ ਸੁਣੋ, ਜਿਹਦੇ ਵਿੱਚ ਸਿੱਧੂ ਮੂਸੇਵਾਲਾ ਬਾਈ bohemia ਨੂੰ ਇਹ ਕਹਿ ਰਹੇ ਨੇ ਕਿ ਸਾਨੂੰ ਉਹ ਪੁਰਾਣਾ bohemia ਚਾਹੀਦਾ, ਤੁਹਾਡਾ ਜਿਹੜਾ ਪੁਰਾਣਾ ਰੈਪ ਦਾ ਸਟਾਈਲ ਸੀ।
ਵੀ ਪੁਰਾਣੀ ਵਾਈਬ ਬਾਈ, ਜੋ ਪਹਿਲਾਂ ਰੈਪ ਕਰਦਾ ਸੀ ਬਾਈ, ਜੋ ਪਹਿਲਾਂ ਪਾਉਂਦੇ ਸੀ ਤੁਸੀਂ ਕਦੇ ਉਹ ਪਾਇਓ ਹੋਣਾ।
ਤੇ ਫਿਰ ਤੁਸੀਂ bohemia ਦੀ ਨਵੀਂ ਐਲਬਮ ਦੇ ਵਿੱਚੋਂ ਕਾਲੀ ਹੁੱਡੀ ਗਾਣਾ ਸੁਣੋਗੇ ਤੇ ਤੁਹਾਨੂੰ ਇਦਾਂ ਲੱਗੂਗਾ ਕਿ sidhu ਬਾਈ ਦੀਆਂ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਵਾਲਾ ਗਾਣਾ ਲਿਖਿਆ ਗਿਆ।
ਲੋਕ ਪਾਲੀ ਮੈਂ ਕਾਲੀ ਹੁੱਡੀ ਤੇ ਕਾਲੀ ਬੀਨੀ।
bohemia ਭਾਜੀ ਨੇ ਕੋਸ਼ਿਸ਼ ਕੀਤੀ ਹੈ ਕਿ ਇਸ ਗਾਣੇ ਦੇ ਵਿੱਚ ਤੇ ਇਸ ਐਲਬਮ ਦੇ ਵਿੱਚ ਪੁਰਾਣਾ ਟੇਸਟ ਪਾਇਆ ਜਾਵੇ। ਇਹ ਕੋਸ਼ਿਸ਼ ਸਫਲ ਵੀ ਹੋਈ ਹੈ ਇਹਨਾਂ ਦੀ। ਜੇਕਰ bohemia ਦੀ ਇਸ ਲਾਈਵ ਦੇ ਬਾਰੇ ਗੱਲ ਕਰੀਏ ਤਾਂ ਉਹਨਾਂ ਨੇ ਇਹ ਕਿਹਾ ਕਿ ਅੱਜ ਮੇਰਾ ਗਾਣਾ sidhu ਬਾਈ ਦੇ ਸਟੋਰੀ ਦੇ ਵਿੱਚ ਚੱਲ ਰਿਹਾ ਹੁੰਦਾ। ਉਹਦਾ ਕਾਰਨ ਇਹ ਹੈ ਕਿ sidhu ਬਾਈ bohemia ਭਾਜੀ ਨੂੰ ਕਿੰਨਾ ਸੁਣਦੇ ਹੁੰਦੇ ਸੀ ਸ਼ੁਰੂ ਦੇ ਵਿੱਚ। ਇਹ ਗੱਲ sidhu ਬਾਈ ਨੇ ਵੀ ਕਾਫੀ ਵਾਰੀ ਆਪਣੇ ਮੂੰਹੋਂ ਕਹੀ ਹੈ।
ਪੰਜਵੀਂ ਕਲਾਸ ਤੋਂ ਸੁਣਨ ਲੱਗੇ ਜੀ ਤੁਹਾਨੂੰ।
ਇਸ ਦੇ ਨਾਲ ਹੀ sidhu ਬਾਈ ਦੇ ਜਿਹੜੇ ਕਾਲਜ ਦਾ ਫਰੈਂਡ ਸੀ, ਉਹਨਾਂ ਨੇ ਆਪਣੇ ਇੰਟਰਵਿਊ ਦੇ ਵਿੱਚ ਵੀ ਇਹ ਗੱਲ ਬੋਲੀ ਹੈ।
ਵੀ ਨਹੀਂ ਸੋਚਿਆ ਸੀਗਾ ਉਸ ਟਾਈਮ ਤਾਂ, ਜਿਹੜੇ ਗਾਣੇ ਅਸੀਂ ਉਦੋਂ ਸੁਣ ਰਹੇ ਸੀ ਜਿਹੜੇ ਸਿੰਗਰਸ ਦੇ, sidhu ਨਾਲ ਕੋਲੈਬੋਰੇਸ਼ਨਸ ਵੀ ਆਉਣਗੀਆਂ, sidhu ਸਾਨੂੰ ਕਦੇ ਉਹਨਾਂ ਦੇ ਗਾਣੇ ਫੋਨ ਤੇ ਲਾਈਵ ਵੀ ਸੁਣਾਊ।
bohemia ਭਾਜੀ ਨੂੰ ਆਪਣੀ ਐਲਬਮ ਤੋਂ ਬਾਅਦ ਹੁਣ ਗੁੱਸਾ ਇਸ ਲਈ ਆ ਰਿਹਾ sidhu ਬਾਈ ਦੀ ਮੈਨੇਜਮੈਂਟ ਤੇ, ਕਿਉਂਕਿ ਜੇਕਰ sidhu ਬਾਈ ਜਿਉਂਦੇ ਹੁੰਦੇ ਤਾਂ ਇਹ ਗੱਲ ਆਪਾਂ ਵੀ ਜਾਣਦੇ ਹਾਂ ਕਿ ਉਹ bohemia ਭਾਜੀ ਦੀ ਇਸ ਐਲਬਮ ਦੀ ਸਪੋਰਟ ਜ਼ਰੂਰ ਕਰਦੇ। bohemia ਭਾਜੀ ਪਹਿਲਾਂ ਹੀ ਬਹੁਤ ਵੱਡੇ ਨੇ, ਕਿਉਂਕਿ sidhu ਬਾਈ ਖੁਦ ਉਹਨਾਂ ਨੂੰ ਸ਼ੁਰੂ ਤੋਂ ਸੁਣਦੇ ਆਏ ਨੇ। ਪਰ bohemia ਭਾਜੀ ਨੂੰ ਗੁੱਸਾ ਇਸ ਲਈ ਆ ਰਿਹਾ ਕਿ ਸਿੱਧੂ ਮੂਸੇਵਾਲਾ ਬਾਈ ਉਹਨਾਂ ਦੀ ਕਿੰਨੀ ਰਿਸਪੈਕਟ ਕਰਦਾ ਹੁੰਦਾ ਸੀ ਤੇ ਅੱਜ ਉਹਨਾਂ ਦੇ page ਤੇ bohemia ਭਾਜੀ ਦੀ ਇਹ ਐਲਬਮ ਸ਼ੇਅਰ ਵੀ ਨਹੀਂ ਕੀਤੀ ਗਈ। ਇਸ ਦੇ ਨਾਲ ਹੀ ਬਾਕੀ ਸਾਰੇ ਆਰਟਿਸਟ ਦੇ ਨਾਲ ਵੀ ਇਦਾਂ ਹੀ ਹੋਇਆ, ਕਿਉਂਕਿ ਜੇਕਰ sidhu ਬਾਈ ਜਿਉਂਦਾ ਹੁੰਦਾ ਤਾਂ ਬਾਕੀ ਕਾਫੀ ਸਾਰੇ ਆਰਟਿਸਟ ਨੇ ਇਦਾਂ ਦੇ ਜਿਨ੍ਹਾਂ ਦੀ ਸਪੋਰਟ ਕਰਨੀ ਸੀ ਤੇ sidhu ਬਾਈ ਨੇ ਉਹਨਾਂ ਦੇ ਗਾਣੇ ਸ਼ੇਅਰ ਕਰਨੇ ਸੀ ਆਪਣੇ page ਤੇ, ਕਿਉਂਕਿ ਆਪਾਂ ਜਾਣਦੇ ਹਾਂ ਕਿ sidhu ਬਾਈ ਦਾ ਇੰਸਟਾਗ੍ਰਾਮ page ਹੁਣ ਐਕਟਿਵ ਹੈ, ਉਹਦੇ ਤੇ ਹੁਣ ਉਦਾਂ ਪੋਸਟ ਕਰਦੇ ਰਹਿਣਾ ਚਾਹੀਦਾ ਉਹਨਾਂ ਦੀ ਟੀਮ ਨੂੰ, ਜਿੱਦਾਂ sidhu ਬਾਈ ਕਰਦੇ ਹੁੰਦੇ ਸੀ ਜਾਂ ਸਟੋਰੀ ਵਗੈਰਾ ਲਾਉਂਦੇ ਹੁੰਦੇ ਸੀ। sidhu ਬਾਈ ਤੇ karan aujla ਦੀ beef ਦੇ ਬਾਰੇ ਵੀ ਬੋਲਿਆ bohemia ਭਾਜੀ ਨੇ ਆਪਣੀ ਲਾਈਵ ਦੇ ਵਿੱਚ। ਉਹਨਾਂ ਨੇ ਕਿਹਾ ਕਿ ਯਾਰ ਜਦੋਂ ਸੇਮ beef ਦੀ ਅਸੀਂ ਰੈਪ ਲਿਖ ਰਹੇ ਸੀ, ਉਹਦੇ ਵਿੱਚ ਸੇਮ beef ਦੀ ਗੱਲ ਤਾਂ ਹੋਈ ਹੈ, ਪਰ beef ਦੇ ਨਾਲ ਨਾਲ ਉਹ ਕਹਿ ਰਹੇ ਨੇ ਕਿ ਮੇਰੇ ਲਿਰਿਕਸ ਨੂੰ ਧਿਆਨ ਨਾਲ ਸੁਣੋ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਮੈਂ ਇਹ ਚੀਜ਼ ਲਿਖਣ ਦੀ ਕੋਸ਼ਿਸ਼ ਕੀਤੀ ਹੈ, ਲੜਾਈ ਝਗੜੇ 'ਚ ਕੁਝ ਨਹੀਂ ਪਿਆ, ਆਪਾਂ ਸਾਰੇ ਬੈਠ ਕੇ ਇਕੱਠੇ ਰੋਟੀ ਖਾਈਏ।
ਬਈ ਸਾਰੇ ਬਹਿ ਕੇ ਖਾਣ ਰੋਟੀ।
ਫਿਰ ਇੱਕ ਲਾਈਨ ਦੇ ਵਿੱਚ bohemia ਭਾਜੀ ਨੇ ਇਹ ਕਿਹਾ ਕਿ ਰੈਪ ਗੇਮ ਹੁਣ ਮੇਰੇ ਅੱਗੇ ਗੱਲ ਛੋਟੀ,
ਰੈਪ ਗੇਮ ਹੁਣ ਮੇਰੇ ਅੱਗੇ ਗੱਲ ਛੋਟੀ।
ਵੀ ਇਹ ਜਿਹੜੇ ਕੰਪੀਟੀਸ਼ਨ ਵਗੈਰਾ ਹੁੰਦੇ ਨੇ ਜਾਂ beef ਚੱਲਦੀ ਹੈ, ਕੋਈ controversy ਹੁੰਦੀ ਹੈ, ਇਹ ਬਹੁਤ ਛੋਟੀਆਂ ਗੱਲਾਂ ਨੇ, ਆਪਾਂ ਨੂੰ ਇਹਨਾਂ ਤੋਂ ਉੱਪਰ ਉੱਠਣਾ ਚਾਹੀਦਾ। ਤੇ ਇੱਕ ਟਾਈਮ ਦੇ ਵਿੱਚ ਤਾਂ ਇਹਨਾਂ ਦੋਨਾਂ ਆਰਟਿਸਟ ਦੀ beef ਕਾਫੀ ਵੱਧ ਚੁੱਕੀ ਸੀ, ਪਰ ਆਪਾਂ ਸਾਰੇ ਜਾਣਦੇ ਹਾਂ ਕਿ ਯਾਰ ਟਾਈਮ ਦੇ ਨਾਲ ਨਾਲ ਸਾਰੀਆਂ ਚੀਜ਼ਾਂ ਚੇਂਜ ਹੋ ਜਾਂਦੀਆਂ ਨੇ। ਫਿਰ sidhu ਬਾਈ ਦੀ ਡੈਥ ਤੋਂ ਪਹਿਲਾਂ ਹੀ controversy ਕਲੀਅਰ ਹੋ ਚੁੱਕੀ ਸੀ, ਕਾਲ ਤੇ ਇੱਕ ਦੂਜੇ ਨਾਲ ਗੱਲਬਾਤ ਹੋ ਚੁੱਕੀ ਸੀ। ਸੋ ਤੁਸੀਂ ਇਸ ਚੀਜ਼ ਦੇ ਬਾਰੇ ਕੀ ਸੋਚਦੇ ਹੋ ਕਿ bohemia ਭਾਜੀ ਦੀ ਜਿਹੜੀ ਨਵੀਂ ਐਲਬਮ ਹੈ ਉਹ sidhu ਬਾਈ ਦੇ page ਤੇ ਸ਼ੇਅਰ ਕਰਨੀ ਚਾਹੀਦੀ ਸੀ ਉਹਨਾਂ ਦੇ ਮੈਨੇਜਮੈਂਟ ਟੀਮ ਨੂੰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਇਸ ਚੈਨਲ ਤੇ ਮਿਲ ਜਾਣਗੀਆਂ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ।
ਹੋ।